ਛੋਟੀ ਬਾਡੀ ਦੀ ਜੀਪ ਤੇ ਬਾਕੀ ਤਿੰਨ ਸੰਦ ਵਿਕਾਊ ਆ ਜੀ, ਸੇਲ ਵਾਸਤੇ ਲੈ ਕੇ ਆਏ ਆ ਜੀ। ਪਹਿਲਾਂ ਗੱਲ ਕਰਦੇ ਆ ਛੋਟੀ ਬਾਡੀ ਦੀ ਜੀਪ ਆ ਭਰਾਵੋ, ਛੋਟੀ ਬਾਡੀ ਦੀ ਜੀਪ ਵਿਕਾਊ ਆ। ਕੰਡੀਸ਼ਨ ਦੇਖ ਸਕਦੇ ਹੋ ਜੀ। ਆਰ ਜੇ ਤੇਰਾਂ ਨੰਬਰ ਆ, ਰਾਜਸਥਾਨ ਦਾ ਨੰਬਰ ਆ, ਲੋਕਲ ਨੰਬਰ ਆ ਜੀ ਜਿਹੜਾ ਆਪਣੇ ਚੱਲਦਾ ਪੰਜਾਬ ਦੇ ਵਿੱਚ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਆ, ਸਾਫ਼ ਕੰਡੀਸ਼ਨ ਆ, ਗੱਡੀ ਕਿਤੋਂ ਵੀ ਗਲੀ ਨਹੀਂ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਗੱਡੀ ਬਹੁਤ ਹੀ ਜ਼ਿਆਦਾ ਸਾਫ਼ ਆ। ਰੇਟ ਵੀਰਾਂ ਨੇ ਸਿਰਫ ਇੱਕ ਲੱਖ ਰੁਪਏ ਡਿਮਾਂਡ ਕੀਤੀ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਪਿੰਡ ਭੁੱਟੀ ਵਾਲਾ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਪੈਂਦਾ ਜੀ। ਉੱਨੀ ਸੌ ਤਰਾਨਵੇਂ ਮਾਡਲ ਇਹ ਗੱਡੀ ਆ, ਬਹੁਤ ਹੀ ਵਧੀਆ ਚਾਲੂ ਹਾਲਤ ਆ ਜੀ। ਗੱਡੀ ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬੈਟਰੀ ਬੂਟਰੀ ਓਕੇ ਆ, ਇੰਜਨ ਉਂਜਨ ਬਿਲਕੁਲ ਓਕੇ ਆ ਗੱਡੀ ਦਾ। ਛੋਟੀ ਬਾਡੀ ਦੀ ਹੈ ਜੀ। ਰੇਟ ਸਿਰਫ ਇੱਕ ਲੱਖ ਰੁਪਈਆ ਡਿਮਾਂਡ ਆ। ਨੰਬਰ ਵੀਰਾਂ ਦਾ ਨੋਟ ਕਰ ਲਓ, ਨੜਿਨਵੇਂ ਇੱਕ ਪੰਤਾਲੀ ਚੌਂਤੀ ਚਾਰ ਇਕਾਹਠ, ਨੜਿਨਵੇਂ ਇੱਕ ਪੰਤਾਲੀ ਚੌਂਤੀ ਚਾਰ ਇਕਾਹਠ ਤੇ ਫੋਨ ਕਰਕੇ ਤੁਸੀਂ ਗੱਡੀ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਬਿਲਕੁਲ ਨਵੀਂ ਬੈਟਰੀ ਆ, ਸੁੱਕਾ ਇੰਜਨ ਪਿਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਗੱਡੀ ਦੀ। ਪ੍ਰੋਪਰ ਜਾਣਕਾਰੀ ਇੱਕ ਵਾਰੀ ਵੀਰ ਤੋਂ ਵੀਰ ਤੋਂ ਫੋਨ ਤੇ ਲੈ ਲਿਓ, ਤਾਂ ਜੋ ਤੁਹਾਨੂੰ ਸਾਰੀ ਜਾਣਕਾਰੀ ਗੱਡੀ ਬਾਰੇ ਪ੍ਰੋਪਰ ਮਿਲ ਸਕੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਅੱਗੇ ਗੱਲ ਕਰਦੇ ਹਾਂ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੈ ਜੀ, ਇੱਕੀ ਮਾਡਲ ਹੈ। ਰੇਟ ਇਹਦਾ ਛੇ ਲੱਖ ਬਾਨਵੇਂ ਹਜ਼ਾਰ ਰੁਪਈਆ ਜੀ, ਮੌਕੇ ਤੇ ਮਾਣ ਤਾਣ ਪੂਰਾ ਹੋ ਜਾਊਗਾ। ਏਰੀਆ ਮੋਗਾ, ਟੌਪ ਮਾਡਲ ਆ ਜੀ, ਥੋੜ੍ਹੇ ਘੰਟੇ ਚੱਲਿਆ ਹੋਇਆ ਟਰੈਕਟਰ ਆ। ਬਾਨਵੇਂ ਪੰਜ ਛਿਆਹਠ ਇਕਵੰਜਾ ਜ਼ੀਰੋ ਜ਼ੀਰੋ ਪੰਜ, ਬਾਨਵੇਂ ਪੰਜ ਛਿਆਹਠ ਇਕਵੰਜਾ ਜ਼ੀਰੋ ਜ਼ੀਰੋ ਪੰਜ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ ਜੀ। ਵੀਰਾਂ ਨੂੰ ਲੋੜ ਆ ਤਾਂ ਕਰਕੇ ਟਰੈਕਟਰ ਵੇਚਣਾ ਪੈ ਗਿਆ। ਬਿਲਕੁਲ ਨਵਾਂ ਟਰੈਕਟਰ ਆ ਭਰਾਵੋ। ਅੱਗੇ ਗੱਲ ਕਰਦੇ ਹਾਂ ਜੀ, ਫਾਰਮਟਰੈਕ ਸੱਠ ਪਚਵੰਜਾ ਟਰੈਕਟਰ ਵਿਕਾਊ ਆ ਜੀ। ਰੇਟ ਆ ਇਹਦਾ ਪੰਜ ਲੱਖ ਸੱਤਰ ਹਜ਼ਾਰ ਰੁਪਈਆ। ਟੌਪ ਮਾਡਲ ਆ, ਸੁਪਰ ਮੈਕਸ ਸਤਾਰਾਂ ਮਾਡਲ ਹੈ ਜੀ। ਕੰਡੀਸ਼ਨ ਦੇਖ ਸਕਦੇ ਹੋ, ਨਾਲ ਦੇ ਟਾਇਰਾਂ ਦੇ ਵਿੱਚ ਆ। ਏਰੀਆ ਗਿੱਦੜਬਾਹਾ। ਟਰੈਕਟਰ ਵਾਹ ਕੇ ਚਲਾ ਕੇ ਦੇਖ ਸਕਦੇ ਹੋ, ਬਿਲਕੁਲ ਨਵੀਂ ਕੰਡੀਸ਼ਨ ਹੈ ਜੀ। ਸਤਾਨਵੇਂ ਅੱਠ ਸੌ ਉੱਨੀ ਨੜਿਨਵੇਂ ਚਾਰ ਉਨੱਤੀ, ਸਤਾਨਵੇਂ ਅੱਠ ਸੌ ਉੱਨੀ ਨੜਿਨਵੇਂ ਚਾਰ ਉਨੱਤੀ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਸੋਲਾਂ ਬਾਏ ਸੱਤ ਦੀ ਟਰਾਲੀ ਹੈ ਭਰਾਵੋ, ਡਬਲ ਟਾਇਰਾਂ ਦੇ ਵਿੱਚ ਆ। ਸਾਰਾ ਸਮਾਨ ਟਰਾਲੀ ਦਾ ਨਾਲ ਲੱਗਿਆ ਹੋਇਆ, ਬੈੱਡ ਵਗੈਰਾ ਓਕੇ ਆ ਜੀ। ਏਰੀਆ ਅੰਮ੍ਰਿਤਸਰ ਸਾਹਿਬ, ਰਾਣਾ ਮਿੱਲ ਦੇ ਵਿੱਚ ਇਹ ਟਰਾਲੀ ਖੜੀ ਹੈ ਜੀ। ਰੇਟ ਹੈ ਇਹਦਾ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਹੋ ਜੂਗਾ। ਅਠਾਨਵੇਂ ਸੱਤ ਬਿਆਸੀ ਨੜਿਨਵੇਂ ਸੱਤ ਤਿਰਾਸੀ, ਅਠਾਨਵੇਂ ਸੱਤ ਬਿਆਸੀ ਨੜਿਨਵੇਂ ਸੱਤ ਤਿਰਾਸੀ ਤੇ ਫੋਨ ਕਰਕੇ ਤੁਸੀਂ ਇਹ ਟਰਾਲੀ ਖਰੀਦ ਸਕਦੇ ਹੋ। ਰੇਟ ਕੋਈ ਵੀ ਰੇਟ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਹੈ। ਵੀਡੀਓ ਨੂੰ ਸ਼ੇਅਰ ਕਰੋ ਤਾਂ।